ਵਿਸ਼ਵ ਪੰਜਾਬੀ ਪ੍ਰਚਾਰ ਸਭਾ ਵੱਲੋਂ ਸਾਹਿਤਿਕ ਮਿਲਣੇ ਅਤੇ ਜਸਬੀਰ ਸਿੰਘ ਬੰਟੀ ਸੀਨੀਅਰ ਡਿਪਟੀ ਮੇਅਰ ਚੰਡੀਗੜ੍ਹ ਸਨਮਾਨਿਤ। ਅੱਜ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਵੱਲੋਂ ਸੈਕਟਰ ਬਤਾਲੀ ਦੇ ਕਮਿਊਨਿਟੀ ਸੈਂਟਰ ਵਿਖੇ ਇੱਕ ਸ਼ਾਨਦਾਰ ਸਾਹਿਤਿਕ ਮਿਲਣੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸ਼੍ਰੀ ਜਸਬੀਰ ਸਿੰਘ ਬੰਟੀ ਸੀਨੀਅਰ ਡਿਪਟੀ ਮੇਅਰ ਚੰਡੀਗੜ੍ਹ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ ਅਤੇ ਸਮਾਗਮ ਦੀ ਪ੍ਰਧਾਨਗੀ ਸ਼੍ਰੀ ਰਾਮ ਕੁਮਾਰ ਸ਼ਾਹੂਵਾਲੀਆ, ਸਾਬਕਾ ਡਿਪਟੀ ਸੈਕਟਰੀ, ਪੰਜਾਬ ਸਰਕਾਰ ਵੱਲੋਂ ਕੀਤੀ ਗਈ। ਪ੍ਰਧਾਨਗੀ ਮੰਡਲ ਵਿੱਚ ਸੰਸਥਾ ਦੇ ਪ੍ਰਧਾਨ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ, ਸ਼੍ਰੀ ਵਿਕਟਰ ਸਿੱਧੂ ਅਤੇ ਡਾਕਟਰ ਪੰਨਾ ਲਾਲ ਮੁਸਤਫਾਬਾਦੀ ਸ਼ਾਮਲ ਸਨ। ਇਸ ਸਮਾਗਮ ਵਿੱਚ ਉੱਚ ਕੋਟੀ ਦੇ ਕਵੀਆਂ ਅਤੇ ਗੀਤਕਾਰਾਂ ਨੇ ਭਾਗ ਲਿਆ। ਸਮਾਗਮ ਦੀ ਆਰੰਭਤਾ ਸ਼੍ਰੀ ਜਗਤਾਰ ਸਿੰਘ ਜੋਗ ਵੱਲੋਂ ਪ੍ਰਿੰਸੀਪਲ ਗੋਸਲ ਰਚਿਤ ਗੀਤ ਘਰ ਕਾਕੀ ਆਈ ਬੁਲੰਦ ਆਵਾਜ਼ ਵਿੱਚ ਗਾ ਕੇ ਪੇਸ਼ ਕੀਤਾ ਗਿਆ। ਇਸ ਉਪਰੰਤ ਸੰਸਥਾ ਦੇ ਪ੍ਰਧਾਨ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਵੱਲੋਂ ਮੁੱਖ ਮਹਿਮਾਨ ਅਤੇ ਦੂਜੇ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਗਿਆ। ਮਹਿਮਾਨਾਂ ਨਾਲ ਜਾਣ ਪਹਿਚਾਣ ਕਰਵਾਈ ਗਈ। ਉਹਨਾਂ ਨੇ ਦੱਸਿਆ ਕਿ ਅੱਜ ਦੇ ਸਮਾਗਮ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਸਮਾਗਮ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਨਵਾਂ ਮੁੱਢ ਬਣੇਗਾ ਅਤੇ ਸੰਸਥਾ ਵੱਲੋਂ ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਸ਼੍ਰੀ ਜਸਬੀਰ ਸਿੰਘ ਬੰਟੀ ਨੂੰ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਦੀ ਰਿਪੋਰਟ।
ਹਾਂਜੀ।
ਸਰ ਜੀ, ਮੈਂ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ, ਪ੍ਰਧਾਨ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਹਾਂ। ਅੱਜ ਸਾਡਾ ਜੋ ਪ੍ਰੋਗਰਾਮ ਸੀ, ਉਹ ਸੈਕਟਰ ਬਿਆਲੀ ਕਮਿਊਨਿਟੀ ਸੈਂਟਰ ਵਿੱਚ ਰੱਖਿਆ ਹੈ ਤੇ ਇਸ ਦੇ ਵਿੱਚ ਸਾਡੇ ਦੋ ਮਕਸਦ ਤੇ ਮੇਨ। ਇੱਕ ਤਾਂ ਅਸੀਂ ਸਾਹਿਤਿਕ ਮਿਲਣੀ ਕਰਨੀ ਸੀ, ਜਿਸ ਵਿੱਚ ਬਹੁਤ ਸਾਰੇ ਅਸੀਂ ਕਵੀ ਬੁਲਾਏ ਹੋਏ ਸੀ, ਜਿਨ੍ਹਾਂ ਨੇ ਆਪਣੇ ਆਪਣੀਆਂ ਰਚਨਾਵਾਂ ਪੇਸ਼ ਕਰਨੀਆਂ ਸੀ। ਦੂਸਰਾ ਸਾਡਾ ਮੇਨ ਮਕਸਦ ਜੋ ਸਾਡੇ ਚੰਡੀਗੜ੍ਹ ਦੇ ਸੀਨੀਅਰ ਡਿਪਟੀ ਮੇਅਰ ਨੇ ਜਸਬੀਰ ਸਿੰਘ ਬੰਟੀ, ਉਹਨਾਂ ਨੂੰ ਸਨਮਾਨਿਤ ਕਰਨਾ ਸੀ। ਉਹਨਾਂ ਨੂੰ ਸਨਮਾਨਿਤ ਕਰਨਾ ਸਾਡਾ ਫਰਜ਼ ਸੀ ਅਤੇ ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਸੰਸਥਾ ਦੇ ਵੱਲੋਂ, ਕਿਉਂਕਿ ਉਹ ਪੰਜਾਬੀ ਲਈ ਬੜਾ ਵਧੀਆ ਕੰਮ ਕਰ ਰਹੇ ਨੇ ਅਤੇ ਉਹਨੂੰ ਅਸੀਂ ਅਪੀਲ ਵੀ ਕੀਤੀ ਆ ਕਿ ਉਹ ਅੱਗੇ ਤੇ ਆਪਣੇ ਦਫ਼ਤਰਾਂ ਵਿੱਚ ਵੀ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਕੰਮ ਕਰਦੇ ਰਹਿਣ। ਸਾਨੂੰ ਮਾਣ ਹੈ ਕਿ ਉਹ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ। ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਸਾਰੇ ਅਹੁਦੇਦਾਰ ਵੱਲੋਂ ਅੱਜ ਇਹਨੂੰ ਬੜੀ ਸਤਿਕਾਰ ਅਤੇ ਸਨਮਾਨ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਨਮਾਨ ਵਿੱਚ ਅਸੀਂ ਉਹਨਾਂ ਨੂੰ ਮੋਮੈਂਟੋ, ਲੋਈ, ਗੋਲਡ ਮੈਡਲ ਅਤੇ ਕਿਤਾਬਾਂ ਦੇ ਸੈੱਟ ਦੇ ਕੇ ਸਨਮਾਨਿਤ ਕੀਤਾ।
ਇੱਕ ਬੱਚੇ ਨੂੰ ਵੀ ਸਨਮਾਨਿਤ ਕੀਤਾ ਗਿਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਂਝਾ ਕਰ ਦੀਜੀਏ।
ਹਾਂਜੀ, ਅੱਜ ਸਾਡੇ ਵਿਚਕਾਰ ਹੀ, ਅੱਜ ਇਸ ਸਾਡੇ ਸਮਾਗਮ ਦੇ ਵਿੱਚ ਹੀ ਇੱਕ ਲੜਕਾ ਜੋ ਏਸ਼ੀਆ 'ਚ ਰੋਜ਼ ਹਾਕੀ ਖੇਡ ਕੇ ਆਇਆ ਜੀ, ਉਹ ਗੋਲਡ ਮੈਡਲ ਲੈ ਕੇ ਆਇਆ ਬੱਚਾ, ਉਸ ਨੂੰ ਅਸੀਂ ਸਨਮਾਨਿਤ ਕੀਤਾ ਹੈ। ਸਾਨੂੰ ਉਹਨਾਂ 'ਤੇ ਵੀ ਬਹੁਤ ਮਾਣ ਆ, ਕਿਉਂਕਿ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਵੱਲੋਂ ਉਸ ਬੱਚੇ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਅਜਿਹੇ ਜੋ ਯੰਗ ਲੜਕੇ ਨੇ, ਉਹ ਅੱਗੇ ਆਉਣ ਅਤੇ ਖੇਡਾਂ ਵਿੱਚ ਦਿਲਚਸਪੀ ਦਿਖਾ ਕੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨ।
ਪੰਜਾਬ ਦੇ ਜਿਹੜੇ ਵਾਸੀ ਹੈਗੇ ਆ, ਜਿੱਥਾ ਬੱਚੇ ਹੁਣ ਗੇਮਾਂ ਤੋਂ ਹਟ ਕੇ ਨਸ਼ੇ ਦੇ ਵੱਲ ਜਾ ਰਹੇ ਨੇ, ਉਹਨਾਂ ਦੇ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਇਹ ਵੱਡਾ ਦੁਖਾਂਤ ਹੈ ਕਿ ਬੱਚੇ ਹੈ ਜੋ ਪੰਜਾਬ ਹੈ ਉਹ ਕੁਝ ਨਸ਼ਿਆਂ ਦੀ ਗ੍ਰਿਫਤ ਵਿੱਚ ਹੈ, ਲੇਕਿਨ ਉਹਦਾ ਇੱਕੋ ਇੱਕ ਹੀਲਾ ਹੈ। ਉਹਨਾਂ ਦੇ ਦੋ ਰਸਤੇ, ਮੈਂ ਤਾਂ ਦੱਸਿਆ ਕਹਿੰਦੇ ਉਹਦੇ ਵਾਸਤੇ ਦੋ ਰਸਤੇ ਨੇ। ਇੱਕ ਤਾਂ ਰਸਤਾ ਉਹਨਾਂ ਦਾ ਹੈ ਉਹ ਖੇਡਾਂ ਵੱਲ ਲੱਗਣ, ਸੈਕਿੰਡ ਹੈ ਕਿ ਉਹ ਬੱਚੇ ਸਾਹਿਤ ਵੱਲ ਲੱਗਣ। ਸਾਹਿਤ ਹੀ ਉਹਨਾਂ ਦੀ ਸਿਹਤ ਦਾ ਰਾਜ ਹੈ। ਜੇ ਬੱਚੇ ਸਾਹਿਤ ਨੂੰ ਪੜ੍ਹਨਗੇ, ਚੰਗੀਆਂ ਕਿਤਾਬਾਂ ਪੜ੍ਹਨਗੇ, ਪੜ੍ਹਾਈ ਵੱਲ ਰੁਚੀ ਲੈਣਗੇ ਔਰ ਨਾਲ ਹੀ ਉਹ ਖੇਡਾਂ 'ਚ ਦਿਲਚਸਪੀ ਲੈਣਗੇ, ਤਾਂ ਨਸ਼ੇ ਆਪਣੇ ਆਪ ਭੱਜੇ ਜਾਣਗੇ।
ਅੱਜ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਪ੍ਰਧਾਨ ਸ਼੍ਰੀ ਬਹਾਦਰ ਸਿੰਘ ਗੋਸਲ ਜੀ, ਸੈਕਟਰੀ ਰਾਜਕੁਮਾਰ ਜੀ, ਉਹਨਾਂ ਦਾ ਰਜਿੰਦਰ ਗੱਟੂ ਜੀ, ਰਾਜੂ ਗੱਟੂ ਜੀ, ਬਾਬੂ ਵਾਲੀਆ ਜੀ, ਦਰਸ਼ਨ ਜੀ, ਪੰਨਾ ਲਾਲ ਜੀ, ਸਾਰਿਆਂ ਨੇ ਇੱਥੇ ਆ ਕੇ ਕਵੀ ਸੰਮੇਲਨ ਕੀਤਾ ਤੇ ਉਹਦੇ ਉਸ ਤੋਂ ਵੱਡੀ, ਸਭ ਤੋਂ ਵੱਡੀ ਚੀਜ਼ ਉਹਨਾਂ ਨੇ ਸਾਨੂੰ ਮਾਣ ਸਨਮਾਨ ਨਾਲ ਨਵਾਜ਼ਿਆ। ਮੈਂ as senior deputy mayor Punjabi ਪ੍ਰਚਾਰ ਸਭਾ ਦਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦ ਹੈ। ਉਹਨਾਂ ਨੇ ਇੱਥੇ ਆ ਕੇ ਸਾਨੂੰ ਮਾਣ ਸਨਮਾਨ ਦ- ਦ- ਬਖਸ਼ਿਆ ਹੈ। ਮੇਰੇ ਨਾਲ ਉਸ ਦੇ ਨਾਲ ਸਾਡੇ ਅੰਸ਼ ਸ਼ਰਮਾ ਜੀ, ਜਿਹੜੇ ਕਿ gold medal, roller skating gold medal, Asian championship 'ਚ ਗੋਲਡ ਮੈਡਲ ਜਿੱਤ ਕੇ ਆਏ ਨੇ। ਸਭਾ ਦਾ ਮੈਂ ਆਪਣੇ ਵੱਲੋਂ, ਆਪਣੇ ਵਾਰਡ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਨੇ ਇੱਥੇ ਆ ਕੇ ਪ੍ਰਚਾਰ ਕੀਤਾ, ਮਾਂ ਬੋਲੀ ਪੰਜਾਬੀ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਨਾਲੇ ਸਾਡੇ ਬੱਚੇ ਦਾ ਅੰਸ਼ ਸ਼ਰਮਾ ਦਾ, ਜੋ ਕਿ ਗੋਲਡ ਮੈਡਲ ਜਿੱਤ ਕੇ ਉਹਦਾ ਸਨਮਾਨ ਕੀਤਾ। ਤੇ ਸਭਾ ਨੇ ਮੇਰੀ ਡਿਊਟੀ ਲਾਈ ਹੈ, ਦੋ ਮੈਨੂੰ ਅਪੀਲਾਂ ਕੀਤੀਆਂ ਨੇ ਜੀ, ਤੇ ਮੈਂ ਉਹਨਾਂ ਦਾ ਜੋ ਉਹਨਾਂ ਨੂੰ ਅਪੀਲ ਕੀਤੀ, ਉਹਨਾਂ ਦਾ ਯਕੀਨ ਦਿਵਾਉਣਾ ਕਿ ਜੋ ਤੁਸੀਂ ਮੇਰੀ ਡਿਊਟੀ ਲਾਈ ਹੈ, ਅਪੀਲ ਤਾਂ ਤੁਹਾਡਾ ਆਰਡਰ ਹੋਣਾ ਚਾਹੀਦਾ ਜੀ। ਜੋ ਅਪੀਲ ਸਭਾ ਨੇ ਆਰਡਰ ਕੀਤਾ ਕਿ ਜੋ ਮਾਂ ਬੋਲੀ ਵਾਸਤੇ ਕੰਮ ਕਰਦਾ, ਮਾਂ ਬੋਲੀ ਨੂੰ ਜਿੰਦਾ ਰੱਖਣ ਵਾਸਤੇ, ਮਾਂ ਬੋਲੀ ਨੂੰ ਹੋਰ ਵਧੀਆ ਸਾਡੇ ਸੱਭਿਆਚਾਰ ਵਿਰਸੇ ਨੂੰ ਜਾਗਰਤ ਕਰਨ ਵਾਸਤੇ ਜੋ ਕੰਮ ਕਰੇ, ਉਸ ਦਾ ਅਸੀਂ ਰਿਣੀ ਹਾਂ, ਧੰਨਵਾਦ ਹਮੇਸ਼ਾ ਰਹਾਂਗੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਵਾਸਤੇ, ਟੀਚਰਸ ਵਾਸਤੇ ਇੱਕ ਮਿਊਜ਼ੀਅਮ ਜਾਂ ਸਾਨੂੰ ਹਾਲ ਸਾਨੂੰ ਪੱਕਾ ਬਣਾਇਆ ਜਾਵੇ, ਤਾਂ ਕਿ ਜੋ ਸਾਡੇ ਬੱਚਿਆਂ ਨੂੰ ਸਾਡੇ ਸੱਭਿਆਚਾਰ ਨਾਲ ਅਸੀਂ ਜੋੜ ਸਕੀਏ ਤੇ ਕਵੀ ਨਾਲ, ਕਵਿਤਾ ਨਾਲ ਮਾਧਿਅਮ ਤੇ ਸ਼ੇਅਰਿੰਗ ਜਿਹੜੀ ਅੱਜ ਕਲਾ ਨਾਲ ਕਲਾ ਨਾਲ ਜੋੜ ਕੇ ਕਲਾ ਨਾਲ ਉਹਨੂੰ ਜਾਗਰੂਕ ਕੀਤਾ ਜਾਵੇ। ਉਸ ਕਰਦੇ ਤੇ ਮੈਨੂੰ ਵਿਸ਼ਵਾਸ ਦਵਾਇਆ ਕਿ ਚੰਡੀਗੜ੍ਹ ਦੇ ਵਿੱਚ ਆਰ ਡਬਲਿਊ ਜਾਂ ਕੋਈ ਵੀ ਸਭਾ ਕੋਈ ਪ੍ਰੋਗਰਾਮ ਕਰਦੀ ਹੈ, ਉਹ ਸਾਡੇ ਨਗਰ ਨਿਗਮ ਵੱਲੋਂ ਫ੍ਰੀ ਆਫ ਕਾਸਟ ਹੁੰਦਾ ਹੈ। ਉਹਦੇ ਵਿੱਚ ਸਾਡੇ ਕੋਲ ਸਾਡੀ ਆਪਣੇ ਕਮਿਊਨਿਟੀ ਸੈਂਟਰ ਵਿੱਚ ਸਾਡੀ ਕੁਰਸੀਆਂ, ਹਰ ਚੀਜ਼ ਸਾਡੇ ਉਹਨਾਂ ਵਾਸਤੇ ਅਵੇਲੇਬਲ ਹੋਗੀ। ਮੈਂ ਤਾਂ ਕੀ ਸਭਾ ਨੂੰ ਯਕੀਨ ਦਵਾਇਆ, ਕਦੋਂ ਵੀ ਆ ਕੇ ਤੁਸੀਂ ਮੈਨੂੰ ਇੱਕ ਦੋ ਦਿਨ ਪਹਿਲਾਂ ਦੱਸ ਦੇਣਾ ਕਿ ਅਸੀਂ ਪ੍ਰੋਗਰਾਮ ਕਰਨੇ ਆ ਤੇ ਅਸੀਂ ਬੱਚਿਆਂ ਨੂੰ ਮਾਂ ਬੋਲੀ ਨਾਲ, ਪਬਲਿਕ ਨੂੰ, ਸ਼ਹਿਰ ਵਾਸੀਆਂ ਨੂੰ ਜੋੜਨਾ ਹੈ। ਮੈਂ ਹਮੇਸ਼ਾ ਉਹਨਾਂ ਨਾਲ ਜਿੱਥੇ ਵੀ ਮੇਰੀ ਡਿਊਟੀ ਲਾਉਣੀ ਖੜਾਂਗਾ। ਤੇ ਉਹਨਾਂ ਨੇ ਇਸ ਵੱਡੀ ਅਪੀਲ ਕੀਤੀ ਸੀ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਸ਼੍ਰੀ ਮਹਾਰਾਜ ਸ਼- ਸ਼ਹੀਦ ਆਜ਼ਮ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਜੋ ਦਸੰਬਰ ਵਿੱਚ ਮਨਾਉਣਾ ਹੈ, ਉਹਦੇ ਵਿੱਚ ਉਪਲਾਵੇ ਤੋਂ ਉਹਨਾਂ ਨੇ ਕਿਹਾ ਸੀ ਹਿੰਦ ਦੇ ਚਾਦਰ ਕੋਈ ਮਿਊਜ਼ੀਅਮ ਜਾਂ ਚੰਡੀਗੜ੍ਹ ਵਿੱਚ ਬਣਾਇਆ ਜਾਵੇ। ਮੈਂ ਅੱਜ ਹੀ ਗਵਰਨਰ ਸਾਹਿਬ ਨੂੰ ਲੈਟਰ ਲਿਖ ਕੇ ਦੇਵਾਂਗਾ ਤਾਂ ਕਿ ਉਸ ਤੇ ਵਿਚਾਰ ਕੀਤਾ ਜਾਵੇ। ਜੋ ਸ਼ਹਾਦਤਾਂ, ਜੋ ਸ਼ਹੀਦੀਆਂ ਦਿੱਤੀਆਂ ਨੇ, ਅੱਜ ਅਸੀਂ ਜੋ ਆਨੰਦ ਮਾਣਦੇ ਹਾਂ, ਜਦ ਤੋਂ ਸ਼ਹੀਦੀਆਂ ਦੇ ਦੀਆਂ ਔਰ ਅਸੀਂ ਜਿਨ੍ਹਾਂ ਨੇ ਭਗਤਾਂ, ਜਿਨ੍ਹਾਂ ਨੇ ਸਾਡੀਆਂ ਸੁਤੰਤਰ ਸੈਨਾਨੀਆਂ ਨੇ, ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀਆਂ ਸਾਡੇ ਵਾਸਤੇ ਕੀਤੀਆਂ, ਅਸੀਂ ਉਹਨਾਂ ਦਾ ਹਮੇਸ਼ਾ ਸਾਰਿਆਂ ਦਾ ਹੀ ਮਾਨ ਸਨਮਾਨ ਕਰੀਏ, ਤਾਂ ਕਿ ਅੱਜ ਅਸੀਂ ਜਿਹੜੀ ਸੁੱਖ ਦਾ ਸਾਹ ਲੈ ਰਹੇ ਹਾਂ, ਉਹ ਸ਼ਹਾਦਤਾਂ ਦਾ, ਜਿਨ੍ਹਾਂ ਨੇ ਇੰਨੀ ਵੱਡੀ ਵੱਡੀ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਹਮੇਸ਼ਾ ਹੀ ਅਸੀਂ ਤੇ ਸਾਡਾ ਆਉਣ ਵਾਲੀ ਪੰਜੀਰੀ, ਸਾਡੇ ਆਉਣ ਵਾਲਾ ਵਿਰਸਾ, ਸਾਡੇ ਆਉਣ ਵਾਲੇ ਬੱਚੇ ਉਹਨਾਂ ਨੂੰ ਯਾਦ ਰੱਖਣ ਕਿ ਅਸੀਂ ਅੱਜ ਇਸ ਸੁੱਖ ਦਾ ਜੋ ਸਾਹ ਲੈ ਰਹੇ ਹਾਂ, ਉਹ ਸਾਰੇ ਸ਼ਹੀਦਾਂ ਕਰਕੇ ਹੋਇਆ। ਤੇ ਅੱਜ ਜੋ ਸਾਡੇ ਇੰਡੀਆ ਵਿੱਚ, ਦੇਸ਼ ਵਿੱਚ ਜੋ ਸਪੋਰਟਸ ਐਕਟੀਵਿਟੀ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ, ਉਹ ਵੀ ਅਸੀਂ ਆਪਣੇ ਆਪਣੇ ਪੰਜਾਬ ਸਰਕਾਰ ਦਾ ਔਰ ਚੰਡੀਗੜ੍ਹ ਸਰਕਾਰ ਐਡਮਿਨਿਸਟ੍ਰੇਸ਼ਨ ਦਾ, ਸੈਂਟਰ ਗਵਰਨਮੈਂਟ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਬੱਚੇ ਆਉਣ ਆਉਣ ਵਾਲੇ ਸਮੇਂ ਵਿੱਚ ਬਹੁਤ ਜਾਗਰੂਕ ਹੋਣੇ ਹੈ। ਜੇ ਇੱਦਾਂ ਹੀ ਸਾਡੇ ਬੱਚੇ ਇਨਾਮ ਲੈਣ, ਇੱਦਾਂ ਹੀ ਜਿੱਤਣ ਜਾਂ ਆਉਣ ਵਾਲੇ ਏਸ਼ੀਅਨ ਵਰਲਡ ਵਰਲਡ ਚੈਂਪੀਅਨਸ ਬਣਨ, ਉਹਨਾਂ ਨੂੰ ਦੇਖ ਕੇ ਹੋਰ ਬੱਚੇ ਮੋਟੀਵੇਟ ਹੋਣਗੇ। ਜੋ ਨਸ਼ਿਆਂ ਵਿੱਚ ਅੱਜ ਦੀ ਪੰਜੀਰੀ ਡੁੱਬਦੀ ਜਾ ਰਹੀ ਹੈ, ਉਹਨਾਂ ਨੂੰ ਇਹਨਾਂ ਬੱਚਿਆਂ ਤੋਂ ਸੀਖ ਲੈ ਕੇ ਕਿ ਅਸੀਂ ਵੀ ਕੁਛ ਨਾ ਕੁਛ ਬਣੀਏ। ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚੇ ਨਸ਼ੇ ਦੂਰ ਰਹਿਤ ਹੋ ਕੇ ਸਪੋਰਟਸ ਵਿੱਚ, ਪੜ੍ਹਾਈ ਵਿੱਚ, ਕਲਾ ਵਿੱਚ ਨਿਪੁੰਨ ਹੋਣ, ਤਾਂ ਕਿ ਸਾਡਾ ਸ਼ਹਿਰ, ਸਾਡਾ ਦੇਸ਼ ਹੋਰ ਵਿਕਸਿਤ ਹੋਵੇ। ਮੈਂ ਆਪਣੇ ਵੱਲੋਂ ਦੁਬਾਰਾ ਇੱਥੇ ਪਹੁੰਚਣ 'ਤੇ ਸਾਰੀ ਸਭਾ ਦਾ ਧੰਨਵਾਦ ਕਰਦਾ ਤੇ ਆਭਾਰ ਪ੍ਰਗਟ ਕਰਦਾ, ਜਿਹਨੇ ਆ ਕੇ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।
मेरा नाम अंश शर्मा है। मैं सेक्टर बयालीस बी, हाउस नंबर एक हज़ार नवासी में रहता हूँ। मैं अभी हाल ही में साउथ कोरिया गया था रोलर हॉकी एशियन चैम्पियनशिप में, अंडर नाइनटीन क्वाड बॉयज़ में। वहाँ पर हमारी टीम गोल्ड मेडल लेकर आई।
कितने पार्टिसिपेशन थे वहाँ पर, इंडिया से आए हुए थे, तो आपके कितने मुकाबले हुए वहाँ पर, इसके बारे में थोड़ी जानकारी दे दीजिए।
हमारे वहाँ छः मैच हुए थे और हम छः के छः मैचेस वहाँ पर जीते हैं और काफ़ी अच्छे स्कोर से जीते हैं।
आने वाली पीढ़ी है, उनको क्या संदेश देना चाहोगे?
आने वाली पीढ़ी के लिए मेरा यही मैसेज है कि आप लोग मेहनत करो, संघर्ष करो, अच्छे से अपने देश का नाम रोशन करो, अपने पेरेंट्स को प्राउड फील करो।
और यूथ नशों की तरफ जा रहा है और कई फॉरेन कंट्रियों में जा रहा है, उसको लेकर कोई मैसेज देना चाहो?
स्पोर्ट्स कंटिन्यू करते रहो तो उस साइड आपका ध्यान ही नहीं जाता है। ये बहुत अच्छी बात है अगर आपके पेरेंट्स आपको सपोर्ट कर रहे हैं और आप खुद विलिंग हो स्पोर्ट्स के लिए।
आप ये प्रैक्टिस कब से कर रहे थे और कहाँ कर रहे थे?
मैं ये सेक्टर सेवन में अ, मैं सेक्टर टेन में करता हूँ और सेक्टर सेवन में भी मेरे को लगभग कुछ तेरह से चौदह साल हो गए खेलते हुए।
तो आपको कैसे, मतलब इतनी मुकाम पे पहुंचने के लिए कितना स्ट्रगल करना पड़ा, उसके बारे में बताइए थोड़ा।
मेहनत तो है ही है हर चीज़ में, काफ़ी मेहनत करी सुबह शाम। पेरेंट्स ने भी बहुत सपोर्ट किया, कोचेज़ ने, सीनियर्स ने, और उनकी वजह से आज मैं जहाँ पहुँचा उनकी वजह से पहुँचा।
जब आपका गोल्ड मेडल आया, शहर में आप नाम रोशन किया आपने, तो आपको कैसा प्राउड फील हो रहा है?
सबसे पहले तो मैं बंटी भैया का thanks करूँगा, उन्होंने इतना अप्रिशिएट किया, इतना मान सम्मान दिया। ऐसे भैया अप्रिशिएट करते रहते तो और होता है कि हाँ, और खेल लूँ मैं और ऐसे अच्छा लगे।
ठीक।
मेरा नाम राजेश कुमार शर्मा है जी। मैं फादर हूँ अंश शर्मा के।
आज आपको कैसा फील हो रहा है कि आपके बच्चे ने एशिया गेम में गोल्ड मेडल जीता है और शहर का नाम रोशन किया है? इसके बारे में थोड़ा जनता को भी और जो युवा है जो नशे की तरफ जा रहा है और विदेशों की तरफ जा रहा है, उसको लेकर आपका क्या कुछ कहना है?
मैं सबसे पहले तो बहुत प्राउड फील कर रहा हूँ और मैं सबसे पहले मतलब इसके लिए मैं बोलना चाहूँगा कि ये तो बच्चे की मेहनत है कि जो बच्चे ने मेहनत की है, दिन रात मेहनत की है। ये नर्सरी क्लास से मेहनत कर रहा है। एक्चुअली नर्सरी में पढ़ता था तब से ये इसके रोलर स्केटिंग कर रहा है। तो बहुत ही मेहनत तो हमेशा जहाँ भी आप मेहनत करते हो, मेहनत तो रंग लाती है। और इसके लिए मैं बताना चाहूँगा कि ये ऐसी चीज़ों से, जैसे आजकल का यूथ ज़्यादातर नशों में चल रहा है, तो इनको इस बात का सोचने का भी टाइम नहीं मिलता कि हाँ, इस तरफ कुछ स्पोर्ट्स में इतनी बिजी रहता है बच्चा और इस तरफ ध्यान ही नहीं जाता। और दूसरी बात, जो मोटिवेशन, कभी हिमाचल सभा हो, पंजाब अपनी इसकी सभा हो, हर किसी ने अप्रिशिएट किया है, हर हर कोई अप्रिशिएट कर रहा है। और मैं बंटी जी का सबसे पहले धन्यवाद करना चाहूँगा कि उनकी वजह से हमें इतनी अप्रिसिएशन मिल रही है और इतना मतलब मोटिवेशन हाई हो रहा है। और मैं आपको विश्वास दिलाता हूँ कि आगे और इंडिया का और नाम रोशन करेंगे और मेडल लेके आएंगे।
जो बच्चा विदेशों में जा रहा है तो उसके बारे में क्या कुछ कहेंगे?
बच्चे विदेशों में जा रहे हैं, मैं उनके लिए यही कहना चाहूँगा जी कि अपने देश में सब कुछ है। अगर हम मेहनत अपने देश में ही करते हैं तो यहाँ भी सब कुछ मिलता है। हमारी सरकारें बहुत हमारे लिए काम करती हैं, तो बजाय बाहर जाने के हम अपने देश में काम करें, बल्कि अपने देश का नाम रोशन करें।